ਇਹਨਾਂ ਹੀ ਪੰਜਾਬ ਦੇ ਵਿੱਚ ਲਗਾਤਾਰ ਬੇਦਬਿਧੀਆਂ ਘਟਨਾਵਾਂ ਵਾਪਰਦੀਆਂ ਨੇ ਬੀਤੇ ਕੱਲ ਚਪਾਲ ਖੁਰਦ ਵਿਖੇ ਹੋਈ ਗੁਟਕਾ ਸਾਹਿਬ ਦੀ ਬੇਦਬਿਧੀ ਘਟਨਾ ਨੇ ਉਸ ਵੇਲੇ ਨਵਾਂ ਮੋੜ ਲੈ ਲਿਆ ਜਦੋਂ ਪਿੰਡ ਦੇ ਕੁਝ ਆਗੂਆਂ ਨੇ ਪਿੰਡ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਦੇਤਨਾ ਨੂੰ ਵਿਕਤਿਆ ਹੋਇਆ ਆਪਣੇ ਪੱਧਰ ਤੇ ਪਿੰਡ ਦੇ ਵਿੱਚੋਂ ਕੀਤੀ ਡੂੰਘਾਈ ਨਾਲ ਜਾਂਚ ਦੇ ਵਿੱਚ ਗੁਰਕਾ ਸਾਹਿਬ ਜੀ ਦੀ ਬੇਦਵੀ ਕਰਨ ਵਾਲਿਆਂ ਦੋ ਅਮ੍ਰਿਤਧਾਰੀ ਬੀਬੀਆਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਿੱਥੇ ਦੋਵਾਂ ਬੀਬੀਆਂ surjit kaur ਤੇ rajveer kaur ਨੂੰ ਸਸਤੇ ਖਿਲਾਫ ਥਾਣਾ ਚਾਬਾਲ ਵਿਖੇ ਪੁਲਿਸ ਨੇ ਕੇਸ ਦਰਜ ਕਰਕੇ ਅਗਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਜਾਂਚ ਸ਼ੁਰੂ ਕੀਤੀ ਗਈ ਤਾਂ ਪਤਾ ਚੱਲਿਆ ਕਿ ਕੁਝ ਸਮਾਂ ਪਹਿਲਾਂ ਪਿੰਡ ਦੇ ਵਿੱਚ ਸਕੂਲ ਦੇ 5 ਬੱਚਿਆਂ ਨੂੰ ਖਾਲਸਾ ਈਸਤ ਸੰਸਥਾ ਵਾਲਿਆਂ ਦੇ ਵੱਲੋਂ 5 ਗੁਟਕੇ ਸਾਈਬ ਦਿੱਤੇ ਗਏ ਸਨ ਜਦੋਂ ਉਹਨਾਂ 5 ਗੁਟਕੇ ਸਾਈਬਾਂ ਲੈਣ ਵਾਲੇ ਬੱਚਿਆਂ ਕੋਲ ਜਾ ਕੇ ਇਸ ਸਬੰਧੀ ਜਾਂਚ ਕੀਤੀ ਤਾਂ 4 ਬੱਚਿਆਂ ਕੋਲੋਂ ਤਾਂ ਗੁਟਕੇ ਸਾਈਬ ਮਿਲ ਗਏ ਪਰੰਤੂ 5ਵੇਂ ਕੋਲੋਂ ਗੁਟਕਾ ਸਾਈਬ ਨਹੀਂ ਮਿਲਿਆ ਅਤੇ ਉਹਨਾਂ ਦੇ ਵੱਲੋਂ ਅਣਕਾਨੀ ਕੀਤੀ ਗਈ ਪਰੰਤੂ ਉਹਨਾਂ ਦੇ ਘਰੋਂ ਇੱਕ ਧਾਰਮਿਕ ਕਿਤਾਬ ਮਿਲਿਆ ਜਿਸ ਦਾ ਪਹਿਲਾ ਪੇਜ ਫਟਿਆ ਹੋਇਆ ਸੀ ਜਦੋਂ ਉਸ ਧਾਰਮਿਕ ਕਿਤਾਬ ਨੂੰ ਦੇਖਿਆ ਗਿਆ ਤਾਂ ਇਸ ਕਿਤਾਬ ਦਾ ਜਿਹੜਾ ਪਹਿਲਾ ਪੇਜ ਫਟਿਆ ਹੋਇਆ ਸੀ ਉਹ ਕੱਲ ਗੁਰਕਾ ਸਾਹਿਬ ਦੇ ਅੰਗ ਜਿੱਥੋਂ ਮਿਲਿਆ ਸੀ ਉਸ ਤੋਂ ਸ਼ੱਕ ਹੋਰ ਵੀ ਪੱਕਾ ਹੋ ਗਿਆ ਅੱਗੇ ਉਹਨਾਂ ਨੇ ਹੋਰ ਕੀ ਕੁਝ ਦੱਸਿਆ ਇਸ ਮਾਮਲੇ ਦੇ ਬਾਰੇ ਇਹ ਕੋਹਰਾਪਾ ਉਹ ਸੁਣਦੇ ਆਂ ਜਿੰਦਰ ਸਿੰਘ ਇਹ ਜਿਹੜੀ ਕੱਲ ਗੁਰਕਾ ਸਾਹਿਬ ਦੀ ਦੇਖ ਲਈ ਪੁੱਛ ਕੀ ਹੁਣ ਗਾ ਪਈ ਉਹ ਜਿਹਨਾਂ ਨੇ ਜੀ ਕੱਲ ਕੁਝ ਬੱਚਿਆਂ ਨੇ ਬੱਚਿਆਂ ਨੂੰ ਅਸੀਂ ਕਿਹਾ ਕਿ ਸ਼ਾਇਦ ਤੁਸੀਂ ਕਿਸੇ ਨੇ ਪਾਟੇ ਗੁਟਕਾ ਸਾਹਿਬ ਵੇਖਿਆ ਪਹਿਲਾਂ ਸਕੂਲ ਟਾਈਮ ਤੇ ਜਾਂ ਕਦੇ ਆਉਂਦੇ ਜਾਂਦੇ ਕਿਸੇ ਨੂੰ ਪਾੜਦੇ ਆ ਵੇਖਿਆ ਜਾਂ ਕੁਝ ਤੇ ਇੱਕ ਲੜਕੀ ਨੇ ਕਿਹਾ ਕਿ ਗੁਟਕਾ ਸਾਹਿਬ ਪਾਟੇ ਮੈਂ ਨਹੀਂ ਵੇਖੇ ਪਰ ਇਹਦੇ ਨਾਲ ਦੇ ਗੁਟਕਾ ਸਾਹਿਬ ਸਾਨੂੰ ਇੱਕ ਉਧਰ ਕਲਾਸ ਚੱਲਦੀ ਹੈ ਉਹਨਾਂ ਨੇ ਦਿੱਤੀ ਸੀ ਅੱਛਾ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਕਲਾਸ ਚੱਲਦੀ ਹੈ ਉਹ ਫਿਰ ਅਸੀਂ ਉਹਨਾਂ ਕੋਲ ਪਤਾ ਕੀਤਾ ਉਹ ਕੁੜੀ ਮਨਪ੍ਰੀਤ ਕਹ ਰਹੀ ਆ ਉਹ ਕਲਾਸ ਲਾਉਂਦੇ ਸੀ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਪੰਜ ਗੁਟਕਾ ਸਾਹਿਬ ਮੈਨੂੰ ਐਜ ਸਿੱਖ ਐਡ ਫਾਊਂਡੇਸ਼ਨ ਵੱਲੋਂ ਜਿਹੜੀ ਸੰਸਥਾ ਵੱਲੋਂ ਆਪਣਾ ਡਿਵੀਜ਼ਨ ਸੈਂਟਰ ਚਲਾਉਂਦੇ ਆ। ਅੱਛਾ ਜੀ। ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ। ਹੂੰ। ਉਹ ਅਸੀਂ ਘਰਾਂ ਚੋਂ ਸਾਰਿਆਂ ਤੋਂ ਪੁੱਛਗਿੱਛ ਕੀਤੀ। ਹੂੰ। ਚਾਰ ਘੁਟਕਾ ਸਹਿ ਮਿਲ ਗਈ। ਅੱਛਾ ਜੀ। ਇੱਕ ਘਰ ਤੋਂ ਨਹੀਂ ਮਿਲਿਆ। ਪਰ ਉਹ ਘਰ ਵਾਲੇ ਮੁਕਰ ਗਏ ਸੀ ਕਿ ਸਾਨੂੰ ਆਇਆ ਹੀ ਨਹੀਂ। ਅੱਛਾ। ਇਹ ਛੋਟੇ ਬੱਚੇ ਨੂੰ ਦਿੱਤਾ ਹੋ ਸਕਦਾ ਬਾਹਰ ਕਿਤੇ ਡਿੱਗ ਪਿਆ ਹੋਵੇ ਪਰ ਸਾਨੂੰ ਆਇਆ ਨਹੀਂ। ਉਹ ਇੱਕ ਸਾਲ ਪਹਿਲਾਂ ਦਿੱਤਾ ਸੀ। ਅੱਛਾ ਜੀ। ਪਰ ਜਦੋਂ ਵਿਸਾਰ ਨਾਲ ਪਤਾ ਕੀਤਾ ਚੰਗੇ ਤਰੀਕੇ ਨਾਲ ਉਹਨਾਂ ਨੂੰ ਪੁੱਛ ਕੇ ਜਿੱਤੀ ਰਾਤ ਸੱਧਿਆ ਪਰ ਫਿਰ ਉਹ ਮੰਨ ਗਏ ਫਿਰ ਇੱਕ ਉਹਨਾਂ ਦੇ ਜਿਹੜੇ ਨਾਲ ਬੇਦਬੀ ਦੇ ਟਾਈਮ ਤੇ ਜਿਹੜੇ ਕਾਗਜ਼ ਛੁੱਟੇ ਸੀ ਉੱਥੇ ਜਦੋਂ ਉੱਥੇ ਗੁੜਕਾ ਸਾਹਿਬ ਦੇ ਪੰਨੇ ਪਾੜ ਕੇ ਛੁੱਟੇ ਆ ਜਿਹੜੇ ਡਿੱਗੇ ਸੀ ਨਾ ਉੱਥੇ ਜੀ ਉਹਨਾਂ ਦੇ ਨਾਲ ਦਾ ਸਬੰਧਤ ਸਮਾਨ ਸਾਨੂੰ ਮਿਲ ਗਿਆ ਜੀ ਉੱਥੇ ਅੱਛਾ ਜੀ ਬਾਹਰੋਂ ਉਹਨਾਂ ਦੇ ਘਰੋਂ ਮਿਲ ਗਿਆ ਅੱਛਾ ਜੀ ਕਿਤਾਬਾਂ ਮਿਲ ਗਈਆਂ ਜਿਨ੍ਹਾਂ ਦੇ ਵਿਜਲੇ ਪੇਪਰ ਵੀ ਉਹ ਨਾਲ ਹੀ ਰੂੜੀ ਤੋਂ ਮਲੇ ਸੀ ਜਿੱਥੇ ਪੜਵੀ ਹੋਈ ਹੈ ਉਹਨਾਂ ਨੇ ਕਾੜ ਕੇ ਪੰਨਿਆਂ ਸੇ ਪੇਸ ਹਾਂਜੀ ਤੇ ਉਹ ਗੱਲ ਕਲੀਅਰ ਹੋ ਗਈ ਜੀ ਫਿਰ ਉਹਨਾਂ ਰਾਤੀ ਕਹਾ ਮਾਫੀ ਦੇ ਰਹੋ ਸੰ ਨੂੰ ਮਾਫੀ ਵਾਲੀ ਗੱਲ ਤਾਂ ਕੋਈ ਨਹੀਂ ਸੀ ਪਿੰਡ ਦਾ ਇਕੱਠ ਹੋਇਆ ਤੇ ਇਹਨਾਂ ਨੂੰ ਪੁਲਿਸ ਦੇ ਭਲੇ ਕਰਤੇ ਜੀ ਦੋਨੇ ਜਾਣੇ ਹੁਣ ਅਗਲੀ ਕੀ ਕਾਰਵਾਈ ਪੁਲਿਸ ਕਰੂਗੀ ਜੀ ਤੇ ਪੁਲਿਸ ਨੇ ਸਾਡਾ ਸਹਿਯੋਗ ਕੀਤਾ ਜੀ ਪੂਰਾ ਸਾਰੇ ਬੰਦੇ ਹਾਂਜੀ ਇਹ ਇਹਨੂੰ ਆਪਾਂ ਹੁਣ ਕੀ ਕਹਿ ਸਕਦੇ ਆ ਇਹ ਭੁੱਲ ਹੋਈ ਆ ਜਾਂ ਕੇ ਜਾਂ ਨਹੀਂ ਹੋਈ ਤੇ ਭੁੱਲਾ ਪਰ ਮਾਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਸਾਰਾ ਕੁਝ ਕੀਤਾ ਜੀ अच्छा हां हुन ਕਿੰਨੇ ਬੰਦੇ ਬੰਦੇ ਫੋਟੋ ਨੇ ਦਰਜ ਕੀਤੇ ਆ ਕਿੰਨੇ ਦੋ ਆ ਜੀ 9 ਸਸਦ ਨੇ 9 ਸਸਦ ਹਾਂਜੀ ਹਾਂਜੀ ਠੀਕ ਹੈ ਹਾਂ ਇਹ ਜਿਹੜੀ ਜਿਹੜੀ ਜਾਂਚ ਕੀਤੀ ਹੈ ਸਾਰਾ ਤੁਸੀਂ ਆਪਣੇ ਪਿੰਡ ਨਾਲ ਸਾਰੇ ਇਕੱਠੇ ਹੋ ਕੇ ਲੰਬਿਆ ਕੇ ਸਾਥੀ ਹੈ ਗਈ ਸੀ ਪੁਲਿਸ ਦੇ ਸਹਿਯੋਗ ਨਾਲ ਆ ਜੀ ਜਿੰਨੀਆਂ ਵੱਖ-ਵੱਖ ਇੰਟੈਲੀਜੈਂਸ ਜਿੰਨੀਆਂ ਇਥੇ ਤੁਰੀਆਂ ਫਿਰਦੀਆਂ ਸੀ ਟੀਮਾਂ ਉਹਨਾਂ ਨੇ ਆਪਣੇ ਤੌਰ ਤੇ ਪਤਾ ਕੀਤਾ ਅਸੀਂ ਪਿੰਡ ਤੌਰ ਤੇ ਆਪਣੇ ਤੌਰ ਤੇ ਕੀਤਾ ਪਰ ਜੋ ਸਾਨੂੰ ਫਾਈਨਲ ਮਿਲਿਆ ਉਹ ਅਸੀਂ ਪੁਲਿਸ ਨੂੰ ਦੇ ਦਿੱਤਾ ਸਾਰਾ ਕੁਝ ਠੀਕ ਹੈ ਤੇ ਉਹ ਸਾਡੇ ਕੋਲ ਵੀ ਹੈਗਾ ਜੀ ਕੁਝ ਉਹ ਵੀ ਉਹਨੂੰ ਦੇਣ ਚੱਲੇ ਜਾਂਦੀ ਪੁਲਿਸ ਹਾਂ ਇਹ ਗੁਰਵੀਰ ਭਾਜੀ ਕੀ ਕਰਨਾ ਚਾਹੋਗੇ ਇਹ ਜਿਹੜੇ ਗੁਟਕੇ ਤੁਹਾਡੇ ਫੜੇ ਆ ਇਹ ਕਿੰਨੇ ਪੁਰਾਣੇ ਹੈਗੇ ਇਹ ਇਹ ਨਾ 1.5 ਸਾਲ ਪਹਿਲਾਂ ਸਾਡੇ ਪਿੰਡ 'ਚ ਦਿੱਤੇ ਗਏ ਪੰਜ ਗੁਟਕੇ ਅੱਛਾ ਦੋ ਸੈਂਟਰ ਚੱਲਦੇ ਦੋ ਜਨਾਨੀਆਂ ਨੂੰ ਪੰਜ ਸਾਲ ਕਿੰਨੇ ਸਾਲ ਪਹਿਲਾਂ 1.5 ਸਾਲ 1.5 ਸਾਲ ਪਹਿਲਾਂ ਪੰਜ-ਪੰਜ ਗੁਟਕੇ ਦਿੱਤੇ ਗਏ ਕਿ ਕਿੰਨੇ ਬੰਦਿਆਂ ਦੋ ਲੇਡੀਜ਼ ਆ ਜਿਹੜੀਆਂ ਨਰਸ ਐ ਦੋ ਸੈਂਟਰਾਂ ਨੂੰ ਦੋ ਸੈਂਟਰ ਦੋ ਸੈਂਟਰ ਚੱਲਦੇ ਖਾਲਸਾ ਏਡ ਦੇ ਅੱਛਾ ਜੀ ਇਹ ਤੇ ਟਿਊਸ਼ਨ ਦਿੰਦੇ ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਨਾਲ ਗੁਰਮਤਿ ਵੀ ਸਿਖਾਉਂਦੇ ਆ ਠੀਕ ਐ ਉਹਨਾਂ ਦਿੱਤੇ ਗਏ ਤੇ ਜਦੋਂ ਇਹ ਸਾਰੀ ਗੱਲਾਂ ਨੇ ਦੱਸੇ ਤੇ ਬਲਜਿੰਦਰ ਸੋਹਣੇ ਜੀ ਜਿਹੜਾ ਮੁੰਡਾ ਅੰਗਤ ਐ ਇੱਕ ਹੂੰ ਅੰਗਤ ਨੂੰ ਮਿਲਿਆ ਗੁੜਕਾ ਤੇ ਅੰਗਤ ਦੇ ਘਰ ਗਏ ਤੇ ਉਹਨਾਂ ਸਾਨੂੰ ਆ ਦੋ ਧਾਰਮਿਕ ਬੂਖਸ ਦਿੱਤੀਆਂ ਨੇ ਅੱਛਾ ਜੀ ਤੇ ਨਾਲ ਹੀ ਉਹਦੇ ਦਾਦੀ ਨੇ ਕਹਿੰਦਾ ਵੀ ਸਾਨੂੰ ਛੋਟਾ ਗੁੜਕਾ ਨਹੀਂ ਮਿਲਿਆ ਸਾਨੂੰ ਧਾਰਮਿਕ ਬੂਸ ਮਿਲੀਆਂ ਵਾ ਹਾਂਜੀ ਜਦੋਂ ਇਹ ਦਿੱਤੀਆਂ ਤੇ ਇਹ ਸਾਨੂੰ ਤੇ ਕਨਫਰਮ ਵੀ ਉਹਨਾਂ ਦੇ ਘਰ ਗੁੜਕਾ ਆਇਆ ਕਿਉਂਕਿ ਵੱਡਿਆਂ ਨੇ ਤੇ ਕੋਈ ਲਾਗਤ ਪਾਜੀ ਨਾਲ ਦੱਸ ਦੂਗਾ ਛੋਟੇ ਬੱਚੇ ਚੌਥੀ ਪੰਜਵੀਂ ਕਲਾਸ ਦੇ ਇੱਕ ਦੂਜੇ ਨੂੰ ਦੱਸ ਚੁੱਕੇ ਸਾਨੂੰ ਵੀ ਇਹ ਬੱਚੇ ਨੂੰ ਮਿਲਿਆ ਸਾਰੇ ਬੱਚੇ ਨੂੰ ਪਤਾ ਇਸ ਤਕਰੀਬਨ ਕਲਾਸ ਚ ਕਿਹਨੂੰ ਗੁੜਕਾ ਮਿਲਿਆ ਕਿਹਨੂੰ ਨਹੀਂ ਮਿਲਿਆ ਠੀਕ ਹੈ ਜੀ ਇਹ ਤੂੰ ਇਹ ਹੋਇਆ ਵੀ ਜਦੋਂ ਉਹਨਾਂ ਨੇ ਇਹ ਦਿੱਤੇ ਤੇ ਆ ਇੱਕ ਪਾਠ ਆ ਜਿਹੜਾ ਆਪਾਂ ਨੂੰ ਗੁੜਕੇ ਦੇ ਅੰਗਾਂ ਦਾ ਮਿਲਿਆ ਹੈ। ਹੂੰ। ਇਹ ਛੋਟੇ ਸਾਹਿਬ ਜਾਦੇ ਦੀ ਕਿਤਾਬ ਆ। ਅੱਛਾ ਉਹਦੇ ਨਾਲ ਇਹਦਾ ਪੰਜਵਾਂ ਪੇਜ ਆ ਜਿਹੜਾ ਇਹ ਗੁੜਕੇ ਦੇ ਨਾਲ ਮਿਲਿਆ ਹੈ। ਅੱਛਾ ਜੀ। ਜਿਹੜਾ ਉਹਨਾਂ ਆਪਣੇ ਹੱਥੀ ਸਾਨੂੰ ਆ ਦੋ ਦਿੱਤੇ ਹਨ ਨਾ ਇਹਦੇ ਜੋ ਪਾਠ ਆ ਪੇਜ ਜਿਹੜਾ ਇਹ ਗੁੜਕੇ ਦੇ ਨਾਲ ਇਹ ਇੱਥੇ ਤੁਹਾਨੂੰ ਪਤਾ ਕਿ ਇਹ ਇਹ ਤੋਂ ਹਾਂ ਇਹ ਕਨਫਰਮ ਹੋ ਗਿਆ ਪਤਾ ਸਾਨੂੰ ਪਹਿਲਾਂ ਹੀ 100% ਕਨਫਰਮ ਹੋ ਗਿਆ ਕਿ ਇਹ ਇਹ ਜਿਹੜੇ ਆ ਕਿ ਹੁਣ ਪਤਾ ਨਹੀਂ ਉਹਨਾਂ ਕਿਹੜੀ ਮਨਛਾਣਾ ਕੀਤਾ ਵਾ। ਹੂੰ। ਕਿਉਂ ਕੀਤਾ ਵਾ? ਇਹ ਇਹਦੇ ਬਾਰੇ ਸਾਨੂੰ ਵੀ ਇਹ ਪੂਸ ਕਲੀਅਰ ਕਰੂਗੀ ਹੁਣ ਤੂੰ ਹੀ ਫਿਰ ਕੀ ਮੰਗ ਕਰਦਾ ਕੀ ਹੁਣ ਚਾਹੀਦਾ ਜਿਸਤਾ ਮੰਗ ਸਭ ਤੋਂ ਵੱਡੀ ਇਹ ਗੱਲ ਹੈ ਅਸੀਂ ਤੇ ਛੁਪਰ ਕਰਨ ਆ ਗੁਰੂ ਸਾਹਿਬ ਦਾ ਵੀ ਇਹ ਮਸਲਾ ਸਾਹਮਣੇ ਆ ਗਿਆ ਸਭ ਕਿਉਂਕਿ ਪਿੰਡ ਜੇ ਕੋਈ ਕੋਸ਼ ਆਂਦਾ ਹੈ ਕੋਈ ਕੋਸ਼ ਆਂਦਾ ਹੈ ਇਥੇ ਜਿਹੜਾ ਨਾ ਧਾਰਮਿਕ ਤੌਰ ਤੇ ਬਰਾਦਰੀਆਂ ਚ ਜਿਹੜਾ ਉਹ ਫਿੱਕ ਪੈਣ ਵਾਲੀ ਗੱਲ ਹੁੰਦੀ ਸੀ ਵੀ ਇਹਨੇ ਕੀਤਾ ਉਹਨੇ ਕੀਤਾ ਸਭ ਤੋਂ ਵੱਡੀ ਗੱਲ ਤੇ ਉਹ ਹੋਈ ਵੀ ਉਹ ਜਿਹੜਾ ਢਲ ਗਿਆ ਦੂਜੀ ਗੱਲ ਇਹ ਆ ਵੀ ਇਹ ਜਿਹੜਾ ਕਰਨ ਵਾਲਾ ਵਾ ਉਹ ਇੱਕ ਸਿੱਖ ਪਰਿਵਾਰ ਆ। ਅੱਛਾ ਜੀ। ਜੇ ਕਿਤੇ ਹੋਰ ਕਮਿਊਨਿਟੀ ਦਾ ਇਹ ਬੰਦੇ ਨਿਕਲ ਆਉਂਦੇ ਤੇ ਇਹ ਪੰਜਾਬ ਵਾਸਤੇ ਬਹੁਤ ਵੱਡਾ ਪੰਪੜੇ। ਹੂੰ। ਜਿਹੜੀਆਂ ਪੋਜ਼ਿਟਿਵ ਗੱਲਾਂ ਆਪਾਂ ਉਹ ਦੱਸਣ ਡਿਆ। ਬਿਲਕੁਲ ਹਾਂ ਜੀ। ਤੇ ਇਹ ਹੁਣ ਵਧੀਆ ਵਾ ਬਾਕੀ ਪੁਲਿਸ ਦੇ ਵਾਲੇ ਕਰਤਾ ਲੇਡੀਜ਼ ਨੂੰ। ਤੇ ਹੁਣ ਅਰਥਾ ਲੋਗ ਲੈ ਕੇ ਕਰ ਰੋਏ ਕਨੇ ਪਿੰਡ ਤੁਹਾਡੇ ਨੂੰ ਮਤਲਬ ਪਿੰਡ ਵਾਸੀਆਂ ਵੱਲੋਂ ਮਤਲਬ ਕਿ ਜਿਹੜਾ ਤੁਹਾਡੇ ਪਿੰਡ ਦੇ ਰਹਿਣ ਵਾਲੇ ਹਨ ਨਹੀਂ ਆਪਣੇ ਪਿੰਡ ਵੱਲੋਂ ਉਹਨਾਂ ਦੇ ਮਾਤੇ ਕੀ ਕੀਤਾ ਵੀ ਆ ਮਤਲਬ ਕੋਈ ਲੱਗਦਾ ਵੀ ਇਹ ਵਾਕਏ ਦੋਸ਼ੀ ਹੈ ਤਾਂ ਵਾਕਏ ਨਹੀਂ ਦੋਸ਼ੀ ਤੋਂ ਮੰਨ ਗਏ ਅੱਛਾ ਜੀ ਹਾਂ ਉਹ ਮੰਨ ਗਏ ਅੱਛਾ ਜੀ ਗਲਤੀ ਸਾਡੇ ਨਾਲ ਹੋ ਗਈ ਨਾਲੇ ਉਹ ਆ ਤੁਹਾਡੇ ਸਾਹਮਣੇ ਵੇਖੋ ਮੰਨ ਇਹ ਨਾ ਐਨੀ ਵੀ ਬੇਪੀ ਰਾਤ 12:30 ਵਜੇ ਤੱਕ ਉਹ ਇੱਕਲ ਮੰਨਨ ਨੂੰ ਤਿਆਰ ਨਹੀਂ ਪਹਿ ਇੱਕ ਗੱਲ ਕੀਤੀ ਆ ਪਰ ਪ੍ਰੂਫ 100% ਇੱਕ ਹੁੰਦਾ 99% ਨਾ ਹਾਂਜੀ 100% ਜਿਹੜਾ ਪ੍ਰੂਫ ਮਿਲ ਗਿਆ ਵੀ ਉਹਨਾਂ ਨੇ ਕੀਤਾ ਹੁਣ ਦੋ ਦੋ ਜਣਿਆਂ ਨੂੰ ਪੁਲਿਸ ਰਿਵਾਲੇ ਕੀਤਾ 779 ਉਹਨਾਂ ਦਾ ਘਰ ਦਾ ਬੰਦਾ ਕੋਈ ਇੱਥੇ ਕੋਈ ਨਹੀਂ ਐਨਵੋਲਵ ਨਹੀਂ ਆ ਉਹਨਾਂ 'ਚ ਵੀ ਹੁਣ ਵੇਖਿਆ ਜਾਊਗਾ ਵੀ 77 ਦੋਸੀ ਅਗੇ 9 ਆ ਜਿਹੜਾ ਬੇਗਨਾ ਹੋਊਗਾ ਉਹਨੂੰ ਛੜਾਇਆ ਜਾਊਗਾ ਇਹ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਆਪਾਂ ਹੀ ਕਾਰਵਾਈ ਕਰਾਵਾਂਗੇ ਭਾਵੇਂ ਕੋਈ ਵੀ ਸਾਰੇ ਪਿੰਡ ਵਾਲੇ ਸੇਫ ਜੀ ਪੰਜ ਚ ਸੇਫ ਉੱਪਰ ਸੇੜ ਰਹੇ ਹਾਂ ਇਹ ਵੀ ਜੀਰੋ ਹੋ ਗਏ ਤੁਹਾਨੂੰ ਇਹ ਸੇਕ ਕਰਨ ਬੰਦ ਕਰ ਦਿਓ ਜਿਹੜੇ ਤੇਰੇਗਾ ਪਿੰਡ ਤੋਂ ਮੰਗਿਆ ਹੈ ਲੰਮਾ ਮੰਗਿਆ ਹਾਂ ਉਹਦੇ ਵਿੱਚੋਂ ਮਾਰਨੋ ਕਿ ਸਾਹ ਵੱਡੇ ਉਹਨਾਂ ਨੇ ਪੰਜ ਗੋਲ ਦਾ ਸਾਬ ਇੱਕ ਲੰਗੜੀ ਬਾਹਰ ਨਹੀਂ ਚੌਕ ਮਾਰਦੇ ਤੁਹਾਨੂੰ ਤੇ ਤੇ ਨਾਲੇ ਛੋਟ ਮਾਰ ਲਓ ਹਾਂ ਕਰੋ ਸਿਚੂਏਸ਼ਨ ਸੈਂਟਰ ਤੋਂ ਆ ਰਹੀਆਂ ਖੁਸ਼ਬੂਆਂ ਵੈਰੀ ਗੁੱਡ ਠੀਕ ਹੈ ਉਹਨਾਂ ਨੇ ਇਹ ਪੰਜ ਕੁੜਕਾ ਸਹਿ ਹੋਣ ਦੀ ਜੀ ਪਿੰਡ ਦੇ ਜਾਰ ਸਾਨੂੰ ਮਿਲ ਗਏ ਉਹਨਾਂ ਨੇ ਜਦੋਂ ਕੁੜੀਆਂ ਨਾਲ ਪਤਾ ਕੀਤਾ ਮੈਂ ਤਾਂ ਨਕਲਮ ਛੋੜ ਕਾ ਤੇ ਮੈਂ ਤਾਂ ਕਰ ਹਾਂ ਸਾਰੀ ਡਿਟੇਲ ਨਾਲ ਦੱਸ ਦਿੰਦਾ ਮੈਂ ਇਸ ਤੇ ਆਦੀ ਆਦੀ ਬਹੁਤ ਬਹੁਤ ਆਦੀ ਹੋ ਗਏ ਛੋੜ ਕਾ ਲੋ ਬਹੁਤ ਆਦੀ ਹੋ ਗਏ ਤਾਂ ਮੈਂ ਕੀ ਜੀ ਆਉਂ ਗਿਆ ਜੀ ਇਧਰ ਆ ਲੈ ਕਿਸ਼ੇ ਕੋਲ ਜਿੰਨੇ ਕੋਈ ਨਾ ਘਾਣਾ ਨਾਮ ਉਸ ਦੇ ਸਾਹਮਣੇ ਨਾ ਤਾਂ ਪਾਲਣ ਮਾਣ ਉਹ ਆਦਾ ਸਰ ਜਿਹੜਾ ਕੱਲ ਚ ਬਾਹਰ ਕੋਈ ਸਰ ਕਿ ਗੁਰਕਾ ਸਾਹਿਬ ਦੀ ਵੀ ਸਰ ਕੀ ਸਰਕਾਰ ਕਾਰਵਾਈ ਕੀਤੀ ਹੁੰਦੀ ਇਹਦੇ ਵਿੱਚ ਜਿਹੜੇ ਜੀ ਬੜੀ ਮਿਹਨਤ ਦੇ ਨਾਲ ਮੁਖਸ਼ੱਕਤ ਦੇ ਨਾਲ ਕੱਲ ਜਿਹੜੇ ਅਸੀਂ ਆਪਾਂ ਇੱਕ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸ ਆਈ ਤੇ ਪਿੰਡ ਤੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟ੍ਰੇਸ ਕੀਤਾ ਗਿਆ ਪੂਰੀ ਮਿਹਨਤ ਦੇ ਮੁਸ਼ੱਕਤ ਦੇ ਨਾਲ ਇੱਕ ਗੇਸਟ ਰਿਸਰਚ ਕਰਕੇ ਦੋ ਲੇਡੀਜ਼ ਆ ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ ਇਹ ਦੋਨੋਂ ਨੌ ਸੱਸ ਨੇ ਇਹਨਾਂ ਨੂੰ ਜਿਹੜਾ ਹੈ ਰਾਸਤੇ ਲਿਆ ਏ ਤੇ ਉਹਨਾਂ ਨੂੰ ਪੁੱਛਕਿਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਹੈ ਅਮਲ ਚ ਲਿਆਂਦੀ ਜਾਊਗਾ ਸਰ ਕੀ ਲੱਗਾ ਜਿਹੜਾ ਗੁਪਕਾ ਸਾਰੀ ਬਿਰਗੀ ਤੀ ਕੋਈ ਜਾਨਵਰ ਕੇ ਬੋਲੂ ਹੀ ਆ ਜਾਂ ਕਿਸ ਤਰ੍ਹਾਂ ਵੀ ਜਾਂ ਇਹ ਉਹਨਾਂ ਦੇ ਜੀ ਤਰਤੀਸ਼ ਦਾ ਵਿਸ਼ਾ ਵਾ ਇਹਨੂੰ ਇਹ ਤਸਦੀਕ ਤਕਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ ਦੱਸ ਦਿੱਤੀ ਜਾਏ ਤਿੰਨ ਵਾਸਤੇ ਉਹਨਾਂ ਨੂੰ ਕਿੰਨਾ ਕ ਸੁਜੋਗ ਮਿਲਿਆ ਇਸ ਕੰਮ